ਵਕਤ ਮੌਜੂਦਾ ਹਰੀਕੇ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ, ਜਿੱਥੇ ਨਿਰੰਤਰ ਸੇਵਾ ਜਾਰੀ ਹੈ। ਦੱਸਦੀ ਹੈ ਕਿ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੇ ਨੇ ਕੰਮ ਕੀਤੇ ਜਾ ਰਹੇ ਨੇ ਔਰ ਕਾਫੀ ਜਿਹੜੀ ਵੱਡੀ ਢਾਹ ਲੱਗੀ ਸੀ ਅੱਜ ਘੁੱਲੇਵਾਲ ਪਿੰਡ 'ਚ। ਪਹਿਲਾਂ ਤੁਸੀਂ ਤਸਵੀਰ ਦੇਖੋ, ਇਸ ਸਾਈਡ ਜਿਹੜੀ ਢਾਹ ਲੱਗੀ ਸੀ। ਜ- ਅੱਜ ਦੱਸਦੀ ਕਿ ਸ਼ਾਮ ਨੂੰ ਜਿਹੜਾ ਸੰਪਰਦਾਇ ਸਹੇਲੀ ਸਾਹਿਬ ਵਾਲੇ ਬਾਬਾ ਜੀ ਨੂੰ ਪਤਾ ਲੱਗਦਾ ਇਸ ਗੱਲ ਦਾ, ਤਾਂ ਖੁਦ ਅੱਜ ਬਾਬਾ ਜੀ ਹੋਣੀ ਜਿਹੜੇ ਆਪ ਇੱਥੇ ਬੰਨ੍ਹ ਤੇ ਮੌਜੂਦ ਨੇ ਔਰ ਸੇਵਾ ਨਿਰੰਤਰ ਜਾਰੀ ਹੈ। ਬਾਬਾ ਜੀ, ਕਿਸ ਤਰੀਕੇ ਨਾਲ ਇਹ ਬੰਨ੍ਹ ਬਾਰੇ ਪਤਾ ਲੱਗਾ ਤੇ ਤੁਸੀਂ ਲਗਾਤਾਰ ਜਿਵੇਂ ਮਾਝੇ ਤੇ ਦੁਆਬੇ 'ਚ ਸੇਵਾ ਚੱਲ ਰਹੀ ਹੈ, ਆਓ ਅੱਜ ਤੁਸੀਂ ਇੱਥੇ ਆਏ?
ਉਹ ਸਾਨੂੰ ਅਸੀਂ ਕੱਲ੍ਹ ਰਮਦਾਸ ਸੀ, ਡੀਸੀ ਸਾਹਿਬ ਨੇ ਕਿਹਾ ਸੀ ਜਿਹੜਾ ਬੰਨ੍ਹ ਰਾਵੀ ਟੁੱਟਾ ਉਹ ਬੰਨ੍ਹਣ ਵਾਸਤੇ। ਅਸੀਂ ਉਹ ਸਮਾਨ ਨਿਭਾ ਰਹੇ ਸੀ। ਰਾਤ ਨੂੰ ਦਸ ਗਿਆਰਾਂ ਵਜੇ ਦਾ ਟਾਈਮ ਹੋ ਗਿਆ, ਸਾਨੂੰ ਤੋਂ ਫੋਨ ਗਿਆ ਵੀ ਇਸ ਤਰ੍ਹਾਂ ਜਿਹੜਾ ਬੰਨ੍ਹ ਆ ਉਹਨੂੰ ਢਾਹ ਲੱਗ ਰਹੀ ਹੈ।
ਬਸ ਠੀਕ ਜੀ।
ਸੋ ਮੈਂ ਜਥੇਦਾਰ ਸਾਹਿਬ ਨਾਲ ਗੱਲ ਕੀਤੀ, ਜਥੇਦਾਰ ਵੀਰਾ ਸਿੰਘ ਜੀ ਨਾਲ, ਹੋਰ ਸੰਗਤਾਂ ਨਾਲ, ਕਿ ਤੁਸੀਂ ਬੰਨ੍ਹ ਦੇ ਉੱਤੇ ਰਹਿਣਾ, ਕਿਸੇ ਜਗ੍ਹਾ ਵੀ ਨਹੀਂ ਜਾਣਾ, ਸਾਰੀ ਰਾਤ ਦੇ ਬੰਨ੍ਹ 'ਤੇ ਡਟੇ ਰਹੋ। ਸੋ ਸਾਰੀਆਂ ਸੰਗਤਾਂ ਜਿਹੜੀਆਂ ਹੈਗੀਆਂ ਸੀ ਉਹ ਮਰੜ ਸੇਵਾ ਕਰ ਰਹੀਆਂ, ਕਿਉਂਕਿ ਉੱਥੇ ਸੇਵਾਵਾਂ ਨਿਰੰਤਰ ਚੱਲ ਰਹੀਆਂ ਤੇ ਉੱਥੇ ਹਾਲ ਦੀ ਘੜੀ ਚਲੋ ਕੰਟਰੋਲ ਆ, ਇੱਧਰ ਜ਼ਿਆਦਾ ਜ਼ਰੂਰ ਸੀ।
ਹਾਂ,
ਫਿਰ ਮਰੜ ਦੀ ਸੇਵਾ ਅਸੀਂ ਥੋੜ੍ਹੀ ਜਿਹੀ ਸਲੋ ਕਰਕੇ ਫਿਰ ਇੱਥੇ ਸੰਗਤਾਂ ਸਾਰੀਆਂ ਭੇਜ ਕੇ, ਤੁਸੀਂ ਦੇਖ ਰਹੇ ਹੋ ਸਾਰੀਆਂ ਸੰਗਤਾਂ ਜਿਹੜੀਆਂ ਲੋਕਲ ਇਲਾਕੇ ਦੀਆਂ, ਸਭਰਾਵਾਂ ਦੀਆਂ, ਜਿਹੜੇ ਸੰਗਤ ਜੋ ਵੀ ਪ੍ਰੇਮੀ ਸਾਰੇ ਆਣ ਕੇ ਇੱਥੇ ਸੇਵਾਵਾਂ ਨਿਭਾ ਰਹੇ ਆ।
ਬਿਲਕੁਲ। ਸੰਗਤ ਹਾਂਜੀ।
ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਆ ਕਿ ਸਭ ਤੋਂ ਪਹਿਲਾਂ ਜਿਹੜਾ ਬੰਨ੍ਹ ਸੀ ਉਹ ਬਾਊ ਟੁੱਟਾ ਸੀ। ਉਸ ਟਾਈਮ 'ਤੇ ਮੈਂ ਉੱਥੇ ਹੈਗਾ ਸੀ ਸਰੀ। ਫਿਰ ਜਦੋਂ ਸਾਨੂੰ ਪਤਾ ਲੱਗਾ ਬੰਨ੍ਹ ਟੁੱਟ ਗਿਆ ਤੇ ਸੰਗਤਾਂ ਨੂੰ, ਜਥੇਦਾਰਾਂ ਨੂੰ ਬੇਨਤੀ ਕੀਤੀ ਸਾਰੇ ਜਾ ਕੇ ਸੇਵਾਵਾਂ ਨਾਲ। ਉੱਥੇ ਅੱਜ ਵੀ ਨਿਰੰਤਰ ਜਿਹੜਾ ਲੰਗਰ ਚੱਲਦਾ।
ਹੂੰ
ਫਿਰ ਉੱਥੇ ਅਸੀਂ ਬੋਟਾਂ ਖਰੀਦ ਕੇ ਦਿੱਤੀਆਂ ਪੰਜ, ਅਸੀਂ ਅੜੀ ਬੋਟ ਲਿਆਂਦੇ ਆ, ਜਿਹੜੇ ਅਲੱਗ ਅਲੱਗ ਇਲਾਕਿਆਂ ਵਿੱਚ ਸੰਗਤਾਂ ਨੂੰ ਪ੍ਰੋਵਾਈਡ ਕੀਤੇ ਆ।
ਹੂੰ
ਤੇ ਜਿਹੜੀਆਂ ਸੰਗਤਾਂ ਮੁਸ਼ਕਲ ਦੀ ਘੜੀ 'ਚ ਇਹਨਾਂ ਨੂੰ ਰਾਸ਼ਨ ਵੀ ਪਹੁੰਚਾਇਆ, ਲੀੜਾ ਕੱਪੜਾ ਪਹੁੰਚਾਇਆ, ਇਸ ਤਰ੍ਹਾਂ ਦਵਾਈ ਦੀ ਲੋੜ ਜਿਸ ਤਰ੍ਹਾਂ ਇੱਥੇ ਅਜਨਾਲੇ ਵਿੱਚ ਇੱਕ ਬੀਬੀ ਜਿਹੜੀ ਉਹਨੂੰ ਬਹੁਤ ਸੱਟ ਸੁੱਟ ਲੱਗੀ, ਫਿਰ ਸਾਡੇ ਸਿੰਘਾਂ ਨੇ ਇਹਨੂੰ ਬੇੜੀ 'ਤੇ ਪਾ ਕੇ ਹਸਪਤਾਲ ਦਾਖਲ ਵਗੈਰਾ ਕਰਾਇਆ।
ਹੂੰ ਹੂੰ
ਪ੍ਰੈਗਨੈਂਸੀ ਦਾ ਕੇਸ ਸੀ, ਉਹ ਵੀ ਸਾਡੇ ਸਿੰਘਾਂ ਨੇ ਜਾ ਕੇ ਸਾਰਾ ਕੁਝ ਹਸਪਤਾਲ ਕੀਤਾ।
ਬਿਲਕੁਲ।
ਸੋ ਇਸ ਤਰ੍ਹਾਂ ਜਿਹੜੀਆਂ ਮੁਸ਼ਕਿਲਾਂ ਦੇ ਸਮੇਂ ਸੀ, ਉਹ ਵੀ ਸਾਡੇ ਸਿੰਘਾਂ ਨੇ ਉੱਥੇ ਜਾ ਕੇ ਆਪਣੀ ਡਿਊਟੀਆਂ ਤਨਦੇਹੀ ਨਾਲ ਨਿਭਾਈਆਂ। ਸੋ ਜਦੋਂ ਮੈਨੂੰ ਰਾਤ ਪਤਾ ਲੱਗਾ, ਫਿਰ ਮੈਂ ਸਿੰਘਾਂ ਨੂੰ ਬੇਨਤੀ ਕੀਤੀ, ਸਾਰੇ ਸਿੰਘ ਇੱਥੇ ਰਹੇ।
ਹਾਂ
ਹੁਣ ਮੈਂ ਸਵੇਰੇ ਫਿਰ ਇੱਥੇ ਆਇਆ, ਜਥੇਦਾਰਾਂ ਨੂੰ ਕਿਹਾ ਤੁਸੀਂ ਇੱਥੇ ਆਓ, ਨਾਨਕੇ ਸੰਗਤਾਂ ਨਾਲ ਸੇਵਾ ਨਿਭਾ ਰਹੇ ਹਾਂ ਕਿ ਦਸ ਦਸ ਪੇੜ ਸੁੱਟਦੇ ਇਕੱਠੇ ਤਾਂ ਵੀ ਪਤਾ ਨਹੀਂ ਲੱਗਣਾ ਥੱਲੇ, ਕਿਉਂਕਿ ਦਰਿਆ ਤਾਂ ਬਹੁਤ ਤੇਜ਼ ਆ।
ਹੂੰ ਹੂੰ
ਪਿੱਛੇ ਤਾਂ ਰਾਵੀ ਦਰਿਆ ਉਹ ਘੱਟ ਗਏ ਆ ਤੇ ਹੁਣ ਦਰਿਆਵਾਂ 'ਚ ਪਾਣੀ ਘਟਿਆ, ਪਾਣੀ ਇਹ 'ਚ ਵੀ ਘਟਿਆ, ਪਰ ਇਸ ਟਾਈਮ ਦੇ ਵਿੱਚ ਢਾਹ ਇੱਥੇ ਬਹੁਤ ਜ਼ਿਆਦਾ ਲੱਗ ਰਹੀ ਹੈ। ਸੋ ਅਸੀਂ ਇਹ ਢਾਹ ਨੂੰ ਜਿਹੜਾ ਇਹ ਰੋਕਣਾ ਸਤਿਗੁਰੂ ਦੀ ਬਖਸ਼ਿਸ਼ ਨਾਲ, ਸਤਿਗੁਰਾਂ ਗੜੀ ਅਰਦਾਸਾਂ ਬੇਨਤੀਆਂ ਕਰਕੇ ਸੰਗਤ ਦੇ ਸਹਿਯੋਗ ਨਾਲ ਉਸ ਕਾਰਜ ਸਾਰਾ ਚੱਲ ਰਿਹਾ, ਪ੍ਰਸ਼ਾਸਨ ਵੀ ਸਹਿਯੋਗ ਕਰ ਰਿਹਾ, ਆਰਮੀ ਵੀ ਆਈ ਪਿਛਲੀ ਸਭ ਇੱਥੇ ਆਏ ਹੋਏ ਆ, ਉਹ ਵੀ ਸੰਗਤਾਂ ਇਲਾਕੇ ਦੀਆਂ ਜਿਹੜੀਆਂ ਉਹ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ।
ਹੂੰ
ਸੋ ਮੇਰੇ ਤੁਹਾਡੇ ਚੈਨਲ 'ਤੇ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਆਪਾਂ ਰਾਸ਼ਨ ਲੈ ਕੇ ਆ ਰਹੇ ਹਾਂ, ਥੋੜ੍ਹਾ ਵੇਖੋ ਸਪੋਰਟ ਕਰੋ ਦਸ ਪੰਦਰਾਂ ਦਿਨ ਵਾਸਤੇ, ਕਿਉਂਕਿ ਜਦੋਂ ਹੁਣ ਇਹ ਪਾਣੀ ਲੱਥ ਜਾਂਦੇ ਮੁੜ ਕੇ ਆਪਾਂ ਸਾਰਿਆਂ ਨੇ ਘਰੋਂ ਘਰੀ ਪੈ ਜਾਣਾ, ਪਰ ਜਿਹੜੇ ਪੀੜਤ ਪਰਿਵਾਰ ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜਨੀ।
ਹੂੰ ਹਾਂ, ਪਾਣੀ
ਸੋ ਮੇਰੀ ਇਹ ਸੋਚ ਆ ਕਿ ਜਦੋਂ ਪਾਣੀ ਲੱਥ ਜਾਂਦੇ ਫਿਰ ਕਿਹਨੂੰ ਬੀਜ ਦੀ ਲੋੜ ਆ, ਕਿਹਨੂੰ ਜ਼ਮੀਨ ਪੱਧਰੀ ਕਰਨ ਦੀ ਲੋੜ ਆ, ਕਿ ਡੀਜ਼ਲ ਦੀ ਲੋੜ ਪੈਣੀ ਆ, ਕਿ ਇਹਦੇ ਕਿਹਦਾ ਘਰ ਬਣਾਉਣਾ ਆਪਾਂ, ਕਿਹਨੂੰ ਬੀਜ ਦੇਣਾ, ਖਾਦ ਦੇਣਾ, ਸਾਰੀ ਚੀਜ਼ਾਂ ਵਿਚਾਰਨ ਯੋਗ ਆ।
ਹੂੰ
ਜਦੋਂ ਇਹ ਪਾਣੀ ਲੱਥਣਗੀਆਂ ਚੀਜ਼ਾਂ ਫੇਰ ਹੀ ਵਿਚਾਰੀਆਂ ਜਾਣੀਆਂ, ਕਿਉਂਕਿ ਇਸ ਤਰ੍ਹਾਂ ਦਾ ਮੁੱਖ ਮਸਲਾ ਹੈ ਵੀ ਜੋ ਨੁਕਸਾਨ ਹੋ ਚੁੱਕਾ ਤੇ ਹੋ ਹੀ ਚੁੱਕਾ, ਪਰ ਜਿਹੜਾ ਅੱਗੇ ਕੋਈ ਨੁਕਸਾਨ ਨਾ ਹੋਵੇ ਇਹਨੂੰ ਬਚਾਇਆ ਜਾਵੇ, ਕਿਉਂਕਿ ਹੁਣ ਬਹੁਤੇ ਦਿਨ ਤੇ ਪਾਣੀ ਵਗਣਾ ਨਹੀਂ, ਆਪਾਂ ਨੂੰ ਪਤਾ ਹੀ ਆ।
ਹੂੰ
ਸੋ ਵਾਹਿਗੁਰੂ ਕਿਰਪਾ ਕਰੇ, ਜਿੰਨੇ ਦਿਨ ਵੀ ਵਗਦਾ ਪਾਣੀ ਉਨੇ ਦਿਨ ਜੋ ਪਿੱਛੇ ਹੋਇਆ ਜੋ ਹੋਇਆ ਹੀ ਹੋਇਆ, ਫਿਰ ਉਹ ਬਹੁਤਾ ਆਪਾਂ ਚੰਗਾ ਨਹੀਂ ਕਹਿ ਸਕਦੇ।
ਹਾਂ।
ਬਹੁਤ ਭਾਰੀ ਨੁਕਸਾਨ ਅਜਨਾਲਾ ਰਮਦਾਸ ਜਾ ਕੇ ਵੇਖੋ ਸਭ ਮਲੀਆ ਮੇਟ ਹੋ ਗਿਆ। ਸੋ ਵਾਹਿਗੁਰੂ ਕਿਰਪਾ ਕਰੇ, ਸਭ ਸਭ ਨੂੰ ਮਹਾਰਾਜ ਬਲ ਬਖਸ਼ੇ, ਉਦੋਂ ਬਖਸ਼ੇ ਆਪਾਂ ਜਿਹੜੇ ਆ ਬੰਨ੍ਹ ਢਾਹ ਲੱਗਦੀਆਂ ਇਹ ਰੋਕੀਏ ਤਾਂ ਕਿ ਜਿਹੜਾ ਨਵਾਂ ਨੁਕਸਾਨ ਹੁੰਦਾ।
ਬਾਬਾ ਜੀ, ਤੇਈ ਦੇ ਵਿੱਚ ਵੀ, ਦੋ ਹਜ਼ਾਰ ਤੇਈ ਚ ਵੀ ਜਦੋਂ ਬੰਨਾਂ ਨੂੰ ਢਾਹ ਲੱਗੀ ਸੀ, ਤੁਹਾਡੇ ਵੱਲੋਂ ਇਹ ਸਾਰੀ ਸੇਵਾ ਕੀਤੀ ਗਈ। ਦੋ ਹਜ਼ਾਰ ਪੱਚੀ ਹੁਣ ਚੜ੍ਹ ਆਇਆ, ਪੱਚੀ ਚ ਵੀ ਇਸ ਤਰੀਕੇ ਨਾਲ। ਬਾਬਾ ਜੀ, ਇਹ ਕਿਤੇ ਨਾ ਕਿਤੇ ਪੱਕਿਆ ਕਰਨ ਦੇ ਲਈ ਸਰਕਾਰ ਨਾਲ, ਉੱਪਰ ਸੈਂਟਰ ਨਾਲ ਕਿਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਲੋਕਾਂ ਨੂੰ ਬਚਾਉਣ ਦੇ ਲਈ?
ਦੇਖੋ ਜੀ, ਇਹ ਗੱਲਾਂ ਵੈਸੇ ਬਾਅਦ ਦੀਆਂ ਨੇ, ਕਿਉਂਕਿ ਆਪਾਂ ਦਰਿਆ ਜਦੋਂ ਬੰਨ੍ਹ ਲੈਂਦੇ ਹਾਂ, ਸਭ ਕੁਝ ਨੋਰਮਲ ਹੁੰਦਾ, ਫਿਰ ਆਪਾਂ ਇਹਦੀ ਵਿਚਾਰ ਕਰਾਂਗੇ, ਕਿਉਂਕਿ ਗੱਲਾਂ ਸਾਹਮਣੇ ਹਰ ਇੱਕ ਦੇ ਧਿਆਨ 'ਚ ਆ ਰਹੀਆਂ, ਕਿਉਂਕਿ ਥੋੜ੍ਹੇ ਸਮੇਂ ਬਾਅਦ ਅਜਿਹਾ ਨੁਕਸਾਨ ਹੁੰਦਾ, ਫਿਰ ਸਾਰੇ ਕਿੰਨੀ ਦੌੜ ਭੱਜ, ਕਿੰਨਾ ਪੈਸਾ ਬਰਬਾਦ, ਕਿਹੋ ਜਿਹੀ ਗਰਮੀ, ਕਿਸ ਤਰ੍ਹਾਂ ਬੱਚੇ ਬੀਬੀਆਂ ਸਭ ਆਣ ਕੇ ਸਮਾਨ ਨਿਭਾਉਂਦੇ ਆ।
ਹੂੰ ਆ ਰਹੀਆਂ। ਹੂੰ
ਤੇ ਇਹੀ ਜਦੋਂ ਸਭ ਕੁਝ ਨੋਰਮਲ ਹੁੰਦਾ, ਆਪਾਂ ਸਾਰੇ ਕੋਸ਼ਿਸ਼ ਕਰੀਏ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ, ਸੰਬੰਧਿਤ ਡਿਪਾਰਟਮੈਂਟ ਨਾਲ, ਸੈਂਟਰ ਨਾਲ, ਸਟੇਟ ਨਾਲ, ਮਹਾਰਾਜ ਕਿਰਪਾ ਨਾਲ ਕੋਈ ਨਾ ਕੋਈ ਰਸਤਾ ਨਿਕਲੇਗਾ।
ਨਿਕਲੇ।
ਸੋ ਇਹ ਸਾਰੀ ਗੱਲਾਂ ਸਾਰੇ ਧਿਆਨ 'ਚ ਆ ਰਹੀਆਂ, ਕਿਉਂਕਿ ਹੁਣ ਇਹ ਅਸੀਂ ਜਿਹੜੀਆਂ ਸੇਵਾਵਾਂ ਦੋ ਹਜ਼ਾਰ ਬਾਰਾਂ ਤੋਂ ਨਿਭਾ ਰਹੇ ਹਾਂ।
ਹੂੰ ਹੂੰ
ਜਦੋਂ ਵੀ ਕਿਤੇ ਕੋਈ ਮੁਸ਼ਕਲ ਆਉਂਦੀ ਇੱਥੇ ਅਸੀਂ ਉੱਥੇ ਪਹੁੰਚਦੇ ਹਾਂ, ਸਾਡੇ ਜਥੇਦਾਰ ਪਹੁੰਚਦੇ ਆ, ਸੇਵਾ ਬਾਕੀ ਕੰਮ ਅਸੀਂ ਪਿੱਛੇ ਪਾ ਦਿੰਦੇ ਹਾਂ। ਇਹ ਸੇਵਾ ਨੂੰ ਮੁੱਖ ਰੱਖ ਕੇ ਸਮਾਜ ਸੇਵਾ ਨੂੰ ਅਸੀਂ ਹਮੇਸ਼ਾ ਹੀ ਸਮਰਪਿਤ।
ਹੂੰ ਬਾਬਾ ਜੀ, ਦੁਆਬੇ 'ਚ ਵੀ ਚੱਲਣ ਦੇ ਆ ਨਾ ਆਪਣੇ?
ਹਾਂਜੀ ਹਾਂਜੀ, ਸਾਂਗਰੇ ਇਹ ਸੇਵਾ ਚੱਲ ਰਹੀ ਹੈ, ਬੌਲਪੁਰ ਚੱਲ ਰਹੀ ਆ, ਦਾਰੇਵਾਲ ਚੱਲ ਰਹੀ ਆ, ਆਲੀ ਕਲਾਂ ਚੱਲ ਰਹੀ ਆ, ਚੱਕ ਪਿੰਡ ਚੱਲ ਰਹੀ ਆ।
ਹਾਂਜੀ ਜੀ।
ਇੱਧਰ ਜਿਹੜੀਆਂ ਨਿਰੰਤਰ ਜਿਹੜੀਆਂ ਸੇਵਾਵਾਂ ਸਾਡੇ ਜਥੇਦਾਰ ਉੱਥੇ ਵੀ ਇੱਕ ਥਾਂ ਡੇਢ ਦੋ ਸੌ ਹਰ ਇੱਕ ਥਾਂ ਦੇ ਉੱਤੇ ਸਾਰਾ ਸੇਵਾਦਾਰ ਸੇਵਾ ਨਿਰੰਤਰ ਸੇਵਾ ਨਿਭਾ ਰਿਹਾ, ਨਾਲ ਬੀੜੀਆਂ ਵੀ ਇੱਥੇ।
ਬਿਲਕੁਲ ਬਾਬਾ ਜੀ, ਜਿਵੇਂ ਤੁਹਾਡੇ ਵੱਲੋਂ ਇੱਧਰ ਰਾਸ਼ਨ ਪ੍ਰਕਿਰਿਆ ਬਹੁਤ ਕੀਤਾ ਜਾ ਰਿਹਾ, ਲੋਕਾਂ ਨੂੰ ਰੈਸਕਿਊ ਵੀ ਕੀਤਾ ਜਾ ਰਿਹਾ, ਘਰਾਂ ਚੋਂ ਬਾਹਰ ਕੱਢਣ ਵੀ ਕੀਤਾ ਜਾ ਰਿਹਾ, ਔਰ ਜਿਵੇਂ ਅਜਨਾਲੇ ਵਾਲੀ ਸਾਈਡ ਤੁਸੀਂ ਵੀ ਕਈ ਵੀਡੀਓ, ਤੁਹਾਡੇ ਆਪਣੇ ਸਿੰਘ ਵੀ ਦੱਸਦੇ ਹੋਣਗੇ, ਵੀਡੀਓ ਵਾਇਰਲ ਹੁੰਦੀਆਂ, ਕਈ ਰਾਸ਼ਨ ਲੈ ਕੇ ਪਹੁੰਚਦੇ ਪਹੁੰਚ ਜਾਣੀ ਸੌ ਸੌ ਟਰਾਲੀ ਲੈ ਕੇ ਜਾ, ਉਹਨਾਂ ਨੂੰ ਆਪਾਂ ਕੀ ਕਹਿਣਾ ਚਾਹੁੰਦੇ? ਕਿਉਂਕਿ ਜ਼ਮੀਨਾਂ ਵੀ ਪੱਧਰੀਆਂ ਹੋਣੀਆਂ ਹਾਲੇ ਹਾਲੇ ਤੇ ਜਿਵੇਂ ਕਹਿ ਸਕਦੇ ਮੁਸੀਬਤ ਦੀ ਘੜੀ ਸਭ ਤੋਂ ਜ਼ਿਆਦਾ ਇਹਨਾਂ ਤੇ ਪਈ ਹੈ ਜੀ।
ਕੋਈ ਇਹੀ ਮੈਂ ਗੱਲ ਪਹਿਲਾਂ ਤੁਹਾਡੇ ਨਾਲ ਬੇਨਤੀ ਕੀਤੀ ਵੀ ਅਜੇ ਤੇ ਪਾਣੀ ਚੱਲ ਰਿਹਾ, ਇਹ ਜਿਹੜਾ ਮੁੱਖ ਮਸਲਾ ਹੈਗਾ ਵੀ ਆਪਾਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੀਏ।
ਹਾਂ
ਜਿਹੜਾ ਨੁਕਸਾਨ ਹੋਇਆ ਉਹਦੀ ਬਾਅਦ 'ਚ ਹਿਸਾਬ ਲੱਗਣਾ ਕਿਸ ਤਰ੍ਹਾਂ ਨਾਲ। ਜਿਹੜੇ ਸੰਗਤਾਂ ਇਸ ਚੀਜ਼ ਦੇ ਫੰਡ ਇਕੱਠੇ ਕਰ ਰਹੀਆਂ, ਉਹਨਾਂ ਨੂੰ ਤੁਹਾਡੀ ਚੈਨਲ ਰਾਹੀਂ ਇਹ ਬੇਨਤੀ, ਪੰਦਰਾਂ ਦਿਨ ਰੁਕੋ, ਮੁੜ ਕੇ ਜਿੱਥੇ ਤੁਹਾਡਾ ਕੋਈ ਵਿਸ਼ਵਾਸ ਹੈ ਖੁਦ ਆਪ ਆਓ ਜਾਂ ਕਿ ਸੰਸਥਾ ਤੋਂ ਜੁੜੇ ਜੋ ਉੱਥੇ ਉਹਦੇ ਨਾਲ ਵਿਚਾਰ ਕਰਕੇ ਉਸ ਇਲਾਕੇ ਵਿੱਚ ਮਿਲ ਕੇ ਉਹਨਾਂ ਪ੍ਰਬੰਧਕਾਂ ਨੂੰ ਫਿਰ ਅੱਗੇ ਜਿਹੜਾ ਇਸ ਦਾ ਸਮਾਨ ਇਹ ਵੰਡੋ, ਤਾਂ ਕਿ ਜਿਹੜੇ ਬੰਦੇ ਪੀੜਤ ਆ ਪਰਿਵਾਰ ਉਹਨਾਂ ਤੱਕ ਇਹ ਮਦਦ ਪਹੁੰਚ ਸਕੇ, ਨਾ ਜਿਹੜੇ ਬੰਦੇ ਚੰਗੇ ਭਲੇ ਜਿਹਨਾਂ ਰੱਬ ਨੇ ਸਭ ਕੁਝ ਦਿੱਤਾ ਵਾ ਉਹ ਬਾਅਦ 'ਚ, ਕਿਉਂਕਿ ਜਿਹੜੇ ਬਾਹਰੋਂ ਇਨਸਾਨ ਆਉਂਦਾ ਉਹਨਾਂ ਨੂੰ ਲੋਕੇਸ਼ਨ ਦਾ ਪਤਾ ਨਹੀਂ ਹੁੰਦਾ ਤੇ ਬਾਹਰ ਹੀ ਅੱ- ਅੱਡੇ ਬਣਾ ਕੇ ਬੈਠੇ, ਬਾਹਰੋਂ ਹੀ ਸਾਰਾ ਕੁਝ ਕੋਈ ਖਾਈ ਜਾ ਰਹੇ ਆ।
ਪਹੁੰਚ ਹੂੰ ਬਿਲਕੁਲ।
ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਵੀ ਜੇ ਤੇ ਰਾਸ਼ਨ ਇਕੱਠੇ ਕੀਤੇ, ਪੈਸਾ ਇਕੱਠਾ ਕੀਤਾ, ਦਸ ਪੰਦਰਾਂ ਰੁਕੋ, ਫਿਰ ਖੁਦ ਆਪ ਆਣ ਕੇ ਦੇਖੋ ਜਾਂ ਜਿਨ੍ਹਾਂ ਨਾਲ ਸੰਸਥਾ ਤੇ ਜੁੜੇ ਉਹਨਾਂ ਨੂੰ ਕਹੋ ਜਿੱਥੇ ਤੁਹਾਡਾ ਵਿਸ਼ਵਾਸ ਹੈਗਾ ਸੇਵਾਵਾਂ ਨਿਭਾਓ।
ਹੂੰ ਨਹੀਂ ਤਾਂ ਬਿਲਕੁਲ, ਤੁਹਾਡਾ ਵੀ ਸਮਾਨ ਜਿਵੇਂ ਜਾ ਰਿਹਾ, ਤੁਸੀਂ ਲਿਸਟਾਂ ਬਣਾਈਆਂ, ਸਭ ਕੁਝ ਕੀਤਾ, ਫੇਰ ਹੀ ਜਾ ਰਿਹਾ।
ਸਾਡਾ ਅਸੀਂ ਜਦੋਂ ਪਿਛਲੇ ਜਦੋਂ ਲਾਸਟ ਟਾਈਮ ਦੋ ਹਜ਼ਾਰ ਤੇਈ ਦੇ ਵਿੱਚ ਵੀ ਅਸੀਂ ਸਾਰੇ ਨਗਰਾਂ ਵਿੱਚ ਜਥੇਦਾਰਾਂ ਨੂੰ ਕਹਿ ਕੇ ਲਿਸਟਾਂ ਤਿਆਰ ਕੀਤੀਆਂ, ਫਿਰ ਉਹਨਾਂ ਨੂੰ ਵੈਰੀਫਾਈ ਕੀਤਾ, ਫਿਰ ਅਸੀਂ ਸਮਾਨ ਵੰਡਿਆ ਸੀ।
ਹੂੰ
ਅਸੀਂ ਉੱਥੇ ਇੱਕ ਮੱਧ ਰੱਖੀ ਪੰਜ ਏਕੜ ਤੱਕ, ਉਸ ਇਨਸਾਨ ਦੀ ਮਦਦ ਕੀਤੀ ਜਾਵੇ। ਇਸ ਤਰ੍ਹਾਂ ਫਿਰ ਇਲਾਕੇ 'ਚ ਕੋਈ ਮਹਾਰਾਜ ਕਿਰਪਾ ਨਾਲ ਇੱਧਰ ਸਾਰੀਆਂ ਸੰਗਤਾਂ ਸਾਡੇ ਕੋਲ ਆਉਣ ਜਾਣ ਵਾਲੀਆਂ ਸੀ, ਉੱਧਰ ਰਮਦਾਸ ਨਾਲ ਸਾਡੇ ਕੋਲ ਸੰਗਤਾਂ ਆਉਂਦੀਆਂ, ਜਾਲੇ ਤੋਂ ਵੀ ਆਉਂਦੀਆਂ।
ਹੂੰ
ਪਰ ਇਹ ਸਾਰਾ ਕੁਝ ਜਿਹੜਾ ਜੋ ਬੰਦਾ ਬਾਹਰ ਦਾਨੀ ਦਾਨ ਕਰ ਰਿਹਾ ਉਹ ਪਹਿਲਾਂ ਲਿੰਕ ਲਾਏਗਾ ਤਾਂ ਹੀ ਅਸੀਂ ਇਸ ਮਸਲੇ ਇਸ ਇਸ ਨੂੰ ਸੋਲਵ ਕਰ ਪਾਵਾਂਗੇ ਨਾ।
ਹੂੰ
ਆਪਣੇ ਤੌਰ 'ਤੇ ਅਸੀਂ ਤਾਂ ਕਰੀ ਜਾ ਰਹੇ ਹਾਂ।
ਧੰਨਵਾਦ ਹੈ ਬਾਬਾ ਜੀ ਸੀ। ਔਰ ਨਿਰੰਤਰ ਸੇਵਾ ਚੱਲ ਰਹੀ ਹੈ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ, ਮਾਝੇ 'ਚ ਹੋਵੇ, ਦੁਆਬੇ 'ਚ ਹੋਵੇ, ਨਿਰੰਤਰ ਸੇਵਾ ਜਿਹੜੀ ਹੈ ਇੱਥੋਂ ਜਾਰੀ ਹੈ ਔਰ ਵੱਡੀ ਗਿਣਤੀ 'ਚ ਸਿੰਘ ਪਹੁੰਚ ਕੇ ਸੇਵਾ ਕਰ ਰਹੇ ਨੇ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ ਵੀ ਲੱਗੇ ਨੇ, ਆਰਮੀ ਵੀ ਲੱਗੀ ਹੈ, ਉਹਨਾਂ ਵੱਲੋਂ ਵੀ ਇੱਥੇ ਯਤਨ ਜਿਹੜੇ ਆ ਬੰਨ ਨੂੰ ਬਚਾਉਣ ਦੇ ਲਈ ਨਿਰੰਤਰ ਜਾਰੀ ਨੇ। ਤਰਨਤਾਰਨ ਤੋਂ ਸਿਧਾਰਥ ਅਰੋੜਾ, News18।